ਲਓ ਜੀ, ਕੀਰਤਨ ਹੋ ਗਿਆ, ਚੱਲਦੇ ਹਾਂ ਇੱਥੋਂ ਹੁਣ ਵਾਪਸ। ਬਾਹਰ ਦਾ ਵੀ ਹੋ ਜੀ। ਕੀਰਤਨ ਹੋ ਗਿਆ, ਇੱਥੋਂ ਹੁਣ ਚੱਲਣ ਲੱਗਿਆ ਜੀ।
ਰਾਜਸਥਾਨ ਕਿੱਧਰ ਤੁਸੀਂ ਮਿਲੇ?
ਸਫ਼ਰ ਸੀਗਾ ਲੰਮਾ ਤੇ ਭਾਜੀ ਹੁਣੀ ਵਿਸ਼ਰਾਮ ਫਰਮਾ ਰਹੇ, ਕਰੋ ਦਰਸ਼ਨ, ਸਫ਼ਰ ਲੈ ਰਹੇ ਜ਼ਿੰਦਗੀ ਦੇ।
ਮੈਡਮ ਤੁਸੀਂ ਜਾਈ ਜਾਂਦੇ ਹੋ।
ਮਲੇਸ਼ੀਆ ਦੇ ਵਿੱਚ ਬਹੁਤ ਸੋਹਣੀਆਂ ਸੜਕਾਂ, ਕਮਾਲ ਦੀਆਂ ਚੀਜ਼ਾਂ ਦੇਖਣ ਵਾਲੀਆਂ ਇੱਥੇ। ਲੰਮਾ ਸਫ਼ਰ ਤੈਅ ਕਰਕੇ ਤੇ ਆਪਾਂ ਪਹੁੰਚ ਗਏ ਮਲੱਕਾ। ਇੱਥੇ ਆਪਣਾ ਹੈਗਾ ਜੀ ਦੁਪਹਿਰ ਦਾ ਕੀਰਤਨ ਤੇ ਉਸ ਤੋਂ ਬਾਅਦ ਫਿਰ ਅੱਜ ਸ਼ਾਮ ਨੂੰ ਆਪਾਂ ਜਾਣਾ ਵਾਪਸ ਪਤਾਲਿੰਗ ਜਾਇਆ। ਤੇ ਬਸ ਅੱਜ ਲਾਸਟ ਕੀਰਤਨ ਹੈ ਆਪਣਾ, ਉਸ ਤੋਂ ਬਾਅਦ ਫਿਰ ਆਪਾਂ ਹੋ ਜਾਣਾ ਜੀ ਰਵਾਨਾ।
ਲਓ ਜੀ, ਪਹੁੰਚ ਗਏ ਆਪਾਂ ਕਿੱਥੇ?
ਮਲਾਕਾ।
ਮਲਾਕਾ ਪਹੁੰਚ ਗਏ ਜੀ। ਇੱਧਰ ਲੰਗਰ ਹਾਲ ਹੈ, ਇੱਧਰ ਬਾਹਰਲਾ ਦ੍ਰਿਸ਼ ਹੈ। ਬਾਬਾ ਸੋਹਣ ਸਿੰਘ ਜੀ ਦਾ ਸਥਾਨ ਹੈ ਇਹ, ਮਹਾਂਪੁਰਖਾਂ ਦਾ। ਤੇ ਅੱਗੇ ਦੇ ਅਪਡੇਟ ਦਿੰਦੇ ਹਾਂ। ਸਾਊਂਡ ਸਿਸਟਮ ਜਿਹੜਾ ਹੈਗਾ ਉਹ ਭੈੜ ਦੇ ਵਿੱਚ ਹੈ।
ਵਾਹਿਗੁਰੂ। ਵਾਹਿਗੁਰੂ। ਪਹਿਲਾਂ ਸਹੀ ਸੀ।
ਉਹੀ ਪ੍ਰੋਬਲਮ ਆ, ਜਦੋਂ ਇੱਕ ਦੀ ਕਟਾਉਣੀ ਸਾਰੇ ਨੂੰ ਕੀ ਕੀ ਚੱਕਰ ਕੀ
ਹਾਂਜੀ, ਸਾਰੇ ਦੇ। ਵਾਹਿਗੁਰੂ।
ਜੇ ਬਾਕੀ ਸਾਰੇ ਮਾਈਕ ਆਫ ਨੇ ਨਾ, ਇਕੱਲਾ ਇੱਕ ਆਨ, ਉਹਦੀ ਇਕੱਲੇ ਦੀ ਸੈਟਿੰਗ ਹੋਣੀ ਚਾਹੀਦੀ, ਸਾਰੇ ਨੇ ਇੱਕੋ ਹੀ।
ਗੁਰੂ ਸਾਹਿਬ ਦੀ ਕਿਰਪਾ ਸਦਕਾ ਸਮਾਪਤੀ ਹੋ ਗਈ ਤੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਹਾਂ। ਤੇ ਚੱਲਣ ਲੱਗੇ ਹੁਣ ਆਪਾਂ ਮਹਾਰਾਜ ਦੀ ਕਿਰਪਾ ਸਦਕਾ।
ਤੁਸੀਂ ਰਿਕਾਰਡਿੰਗ ਦਿੱਤੀ ਸੀ ਨਾ ਦਰਬਾਰ ਸਾਹਿਬ?
ਹਾਂਜੀ, ਵੀਡੀਓ, ਹਾਂਜੀ, ਮੈਂ ਹਾਂਜੀ ਭੇਜਾਂਗਾ ਆਪ ਜੀ ਨੂੰ ਜ਼ਰੂਰ।
ਹਾਂਜੀ, ਠੀਕ ਹੈ, ਵਧੀਆ।
ਹਾਂਜੀ, ਵਧੀਆ ਹੋ ਗਈ।
ਸਾਊਂਡ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਇਸ ਟਾਈਮ ਬੱਸ ਸਟੈਂਡ ਦੇ ਵਿੱਚ ਤੇ ਇੱਥੋਂ ਆਪਾਂ ਬੱਸ ਫੜ, ਟਿਕਟਾਂ ਬੁੱਕ ਆਲਰੇਡੀ ਆਪਣੀਆਂ ਹੋਈਆਂ ਵੀਆਂ ਤੇ ਇੱਥੋਂ ਆਪਾਂ ਬੱਸ ਫੜ ਕੇ ਜਾਣਾ ਜੀ ਪਤਾਲਿੰਗ ਜਾਇਆ। ਤੇ ਆਹ ਸਾਹਮਣੇ ਹੈਗਾ ਜੀ ਐਂਟਰੀ ਗੇਟ ਬੱਸ ਸਟੈਂਡ ਦਾ ਤੇ ਇੱਥੋਂ ਬੱਸ ਬੈਠਾਂਗੇ, ਉਸ ਤੋਂ ਬਾਅਦ ਚੱਲਾਂਗੇ ਪਤਾਲਿੰਗ ਜਾਇਆ। ਉਸ ਤੋਂ ਬਾਅਦ ਫਿਰ ਆਪਾਂ ਕੱਲ੍ਹ ਨੂੰ ਜਿਹੜਾ ਹੈ ਇੰਡੀਆ ਨੂੰ ਵਾਪਸੀ।
ਬੱਸ ਸਟੈਂਡ ਤੇ ਇੱਥੋਂ ਆਪਾਂ ਬੱਸ ਫੜਨੀ ਤੇ ਜਾਣਾ ਕੁਲਾਲੰਪੁਰ। ਅੰਦਰ ਦੁਕਾਨਾਂ ਲੱਗੀਆਂ ਪਈਆਂ ਦੇਖੋ ਬੱਸ ਸਟੈਂਡ ਦੇ ਅੰਦਰ। ਹਾਂਜੀ, ਟਿਕਟਾਂ ਲੈ ਰਹੇ ਆਪਣੇ ਆਪ, ਸਕਰੀਨਾਂ ਲੱਗੀਆਂ ਤੇ ਇੱਥੇ ਟਿਕ- ਟਿਕਟਾਂ ਲੈ ਰਹੇ ਆਪਣੇ ਆਪ ਹੀ। ਵੇਖੋ ਕਿੱਡਾ ਵੱਡਾ ਸਿਸਟਮ ਹੈ, ਸਾਰੀਆਂ ਮਸ਼ੀਨਾਂ ਲੱਗੀਆਂ ਵੇਖੋ, ਜਿੱਥੇ ਜਿੱਥੇ ਜਾਣਾ ਟਿਕਟਾਂ ਲੈ ਰਹੇ ਆ। ਆਪਾਂ ਆਲਰੇਡੀ ਬੁੱਕ ਕਰਵਾਈ ਆ ਪਹਿਲਾਂ ਹੀ ਭਾਜੀ ਉਹਨਾਂ ਨੇ। ਤੋ ਲੱਭਦੇ ਹਾਂ ਜੀ ਬੱਸ ਕਿੱਥੇ ਆ, ਸਤਾਰਾਂ ਨੰਬਰ ਤੇ ਖੜੀ ਹੈ ਕਹਿੰਦੇ। ਲਓ ਜੀ, ਇੱਥੇ ਆ ਸਤਾਰਾਂ ਨੰਬਰ ਤੇ ਆਊਗੀ ਸ਼ਾਇਦ। ਲਓ ਜੀ, ਲੰਘ ਸਿੰਘ ਆਪਣੇ। ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ ਮਹਾਰਾਜ। ਖਾਲਸਾ।
ਹਾਂ, ਧੰਨਵਾਦ।
ਹਾਂ।
ਓਕੇ, ਸਾਤੇ।
ਖਾਲਸਾ।
ਧਿਆਨ ਰੱਖਿਓ ਤੁਸੀਂ।
ਓਕੇ ਮਹਾਰਾਜ।
ਠੀਕ, ਹਾਂਜੀ, ਠੀਕ ਹੈ, ਸਾਹਮਣੇ ਗਏ। ਓਕੇ ਭਾਈ।
ਚਲੋ ਜੀ।
ਸੀਟ ਨੰਬਰ ਵੀ ਆਪਣਾ।
ਸੀਟ ਨੰਬਰ
ਇੱਥੇ ਲੱਗੂਗੀ ਬੱਸ ਆ ਕੇ। ਲਓ ਜੀ, ਬੱਸ ਆ ਗਈ ਆਪਣੀ ਤੇ ਸਾਰੇ ਯਾਤਰੀ ਨਾਲ ਹੀ ਜਾਣਗੇ ਤੇ ਬੱਸ ਉਧਰ ਲੱਗ ਗਈ ਆ। ਸਕੈਨ ਕਰ ਕਰਕੇ ਜਾ ਰਹੇ ਆ।
You see your bus, okay? Pas barang abang sampai.
ਸੋਲਾਂ ਨੰਬਰ ਤੇ ਆ ਸਤਾਰਾਂ ਨੰਬਰ ਆ, ਉਹ ਬੱਸ ਆ ਆਪਣੀ। ਚੱਲ ਇਕੱਠੀਆਂ ਹੀ ਆ। ਤੇ ਆ ਦਿਖਾਉਣਾ ਅੰਦਰੋਂ ਤੁਹਾਨੂੰ ਬੱਸ। ਇਹ ਹੈਗੀ ਜੀ ਅੰਦਰੋਂ। ਦਸ ਨੰਬਰ ਆ ਸੀ ਮੇਰੀ ਸੀਟ।
ਦਸ ਨੰਬਰ।
ਹਾਂ। ਦੇਖੋ ਜੀ, ਰਾਈਟ ਟਾਈਮ ਸੱਤ ਵੱਜ ਗਏ ਤੇ ਸੱਤ ਵਜੇ ਹਜੇ ਇੱਕ ਮਿੰਟ ਪਿਆ ਦੇਖੋ, ਤੇ ਅੱਡੇ 'ਚੋਂ ਬੱਸ ਨਿਕਲ ਚੁੱਕੀ ਹੈ। ਹਾਂਜੀ, ਇੱਧਰ ਬੈਠੇ ਵੇਖੋ ਜੀ ਉਹਦੇ। ਹਾਂਜੀ, ਬਸ ਉਹ ਪਰਲਾ ਤੇ ਇੱਕ ਮਿੰਟ ਬਾਅਦ ਬਸ ਅੱਡੇ 'ਚੋਂ ਬਾਹਰ ਨਿਕਲ ਜੇ ਸੌਂ ਜਾਊਗਾ ਪਰਲਾ ਤਾਂ। ਇਹਨੇ ਹੁਣ ਐਸਾ ਸੌਣਾ ਹੈ, ਫਿਰ ਇਹਨੂੰ ਪੁੱਛਣਾ ਮੈਂ ਮੂੰਹ ਐ ਕਿਉਂ ਕੀਤਾ, ਫਿਰ ਇਹਨੇ ਹੱਸਣਾ।
ਤੇ ਹੁਣ ਚੱਲ ਪਏ ਜੀ, ਤੇ ਆਪਾਂ ਉੱਥੇ ਪਹੁੰਚ ਕੇ ਮਿਲਦੇ ਜੀ ਕੁਲਾ ਲਾਮਪੁਰ। ਲਓ ਜੀ, ਉਤਰਨ ਲੱਗੇ ਹੁਣ, ਪਹੁੰਚ ਗਏ ਆਪਾਂ। ਇੱਧਰ ਸਮਾਨ ਕੱਢ ਰਿਹਾ ਯੋਧਾ। ਤੇ ਇਹ ਹੈਗਾ ਬੱਸ ਸਟੈਂਡ ਜੀ, ਬੱਸਾਂ ਆ ਰਹੀਆਂ। ਤੇ ਹਾਂ, ਇਸ ਬੱਸ 'ਤੇ ਆਪਾਂ ਆਏ ਆ ਤੇ ਉਧਰ ਬੱਸਾਂ ਆ। ਆ ਕਿੱਦਾਂ ਬੱਸਾਂ ਆ ਕੇ ਲੱਗ ਜਾਂਦੀਆਂ ਇੱਥੇ। ਆਹ ਇਹ ਬੱਸ ਹੈ। ਇਹ ਉੱਪਰੋਂ ਵਿਊ ਹੈ ਜੀ ਬੱਸ ਅੱਡੇ ਦਾ। ਤੇ ਆਹ ਸਾਰੀਆਂ ਪੌੜੀਆਂ ਆਉਂਦੀਆਂ। ਲਓ ਜੀ, ਇਧਰੋਂ ਸਾਰੀਆਂ ਸਵਾਰੀਆਂ ਆਈਆਂ ਤੇ ਇੱਥੇ ਦੀ ਸਾਰੀਆਂ ਨਿਕਲੀਆਂ ਸਵਾਰੀਆਂ। ਆ ਬੈਠੀਆਂ ਸਵਾਰੀਆਂ। ਇਹ ਆ ਦੇਖੋ, ਇੱਥੇ ਬਣੇ ਹੋਏ ਆ ਕਾਊਂਟਰ ਤੇ ਇੱਥੇ ਆਪਾਂ ਟਿਕਟ ਫਿਰ ਇੱਥੇ ਚਾਹੀਦੀ ਹੈ, ਕਿਉਂਕਿ ਟਿਕਟ ਤੇ ਸਕੈਨ ਕਰਕੇ ਫਿਰ ਆਪਾਂ ਅੱਗੇ ਨਿਕਲਣਾ ਹੈ। ਲਓ ਜੀ, ਆਪਾਂ ਇੱਥੋਂ ਨਿਕਲਣ ਲੱਗੇ ਹਾਂ ਬਾਹਰ ਅਤੇ ਇੱਥੋਂ ਪਤਾ ਲੱਗੇਗਾ ਆਪਣਾ ਕੀ ਸਾਧਨ ਤੇ ਆਪਾਂ ਕਾਸ ਤੇ ਜਾਣਾ।
ਜੀ ਗੱਡੀ ਆ ਗਈ ਆਪਣੀ ਛਿਆਨਵੇਂ ਤਿਹੱਤਰ ਤੇ ਆਹ ਗੱਡੀ ਆਪਣੀ।
ਮੈਨੂੰ ਲੱਗਦਾ ਗੱਡੀ 'ਚ ਇੱਧਰ ਪਾਈ ਫਿਰਦਾ।
ਹਾਂ, ਬੰਦਾ ਵੀ ਦੂਜਾ ਹੀ ਨਾਲ।
ਚੱਲ ਕਾਕੇ।
ਹਾਂ ਯਾਰ, ਬੜੀ ਉਹਦੀ ਅੱਛੀ।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਅੱਜ ਪੂਰੇ ਥੱਕ ਹੰਬ ਗਏ ਆ ਤੇ ਬਲੌਗ ਦਾ ਕਰਦੇ ਆ ਐਂਡ ਜੀ। ਆਸ ਕਰਦਾ ਇੰਜੋਏ ਕੀਤਾ ਹੋਊਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਓਪਨ ਕਰ ਲਿਓ, ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਪਹੁੰਚ ਸਕਣ।